ਦੁਨੀਆ ਦੇ ਇਤਿਹਾਸ ਕਾਲ ਵਿੱਚ ਕੋਈ ਇਹੋ ਜਿਹਾ ਪਾਵਨ ਅਸਥਾਨ ਨਹੀਂ ਹੋਏਗਾ ਧਾਰਮਿਕ ਜਿਹੜਾ ਇੱਕ ਸਰੋਵਰ ਵਿੱਚ, ਇੱਕ ਜਲ ਦੇ ਵਿੱਚ ਹੀ ਸ਼ੋਭਨੀਕ ਹੋਵੇ।
ਹਾਂਜੀ, ਬਿਲਕੁਲ।
ਤਾਂ ਇਸ ਸਮੇਂ ਚਾਰ ਭਗਤ ਜਿਹੜੇ ਸਨ ਉਹ ਹੋਰ ਆਏ, ਭਗਤ ਕਾਹਨਾ, ਭਗਤ ਛੱਜੂ, ਭਗਤ ਪੀਲੂ ਤੇ ਭਗਤ ਸ਼ਾਹ ਹੁਸੈਨ। ਇਹ ਕਹਿੰਦੇ ਵੀ ਅਸੀਂ ਵੀ ਭਗਤ ਹਾਂ ਤੇ ਅਸੀਂ ਵੀ ਧਰਮ ਦੇ ਉਪਦੇਸ਼ਮਈ ਬੋਲਾਂ ਦੀ ਜਿਹੜੀ ਬਾਣੀ ਹੈ ਉਹ ਉਚਾਰਨ ਕੀਤੀ ਹੈ।
ਆਪਣੀਆਂ। ਹਾਂ। ਹੂੰ।
ਜੇ ਤੁਸੀਂ ਇੱਕ ਜੁਲਾਹੇ ਨੂੰ, ਕੱਪੜੇ ਬੁਣਨ ਵਾਲੇ ਨੂੰ ਥਾਂ ਦੇ ਸਕਦੇ ਹੋ, ਇੱਕ ਚਮਾਰ ਨੂੰ ਜੁੱਤੀਆਂ ਗੰਢਣ ਵਾਲੇ ਨੂੰ ਉੱਚਾ ਦਰਜਾ ਦੇ ਸਕਦੇ ਹੋ, ਤੇ ਸਾਨੂੰ ਕਿਉਂ ਨਹੀਂ ਮਿਲ ਸਕਦਾ?
ਹੂੰ।
ਅਸੀਂ ਤੇ ਇਹਨਾਂ ਜਾਤਾਂ ਤੋਂ ਉੱਚੇ ਹਾਂ।
ਉੱਚੇ।
ਸਤਿਗੁਰੂ ਮਹਾਰਾਜ ਤਾਂ ਇੱਥੇ ਹੀ ਸਮਝ ਗਏ ਵੀ ਇਹ ਜਾਤ ਅਭਿਮਾਨੀ ਨੇ, ਇਹਨਾਂ ਦੇ ਅੰਦਰੋਂ ਤਾਂ ਸ਼ਬਦਾਂ 'ਚੋਂ ਹੀ ਜਾਤ ਦੀ, ਹੰਕਾਰ ਦੀ ਬਦਬੂ ਆ ਰਹੀ ਹੈ, ਤੇ ਇਹਨਾਂ ਦੀ ਬਾਣੀ 'ਚ ਕਿਹੋ ਜਿਹਾ ਰਸ ਹੋਏਗਾ।
ਹੂੰ। ਹੋਰ।
ਸੰਨ 1601 ਦੇ ਦੌਰ ਵਿੱਚ ਸਤਿਗੁਰੂ ਜੀ ਨੇ ਅੰਮ੍ਰਿਤਸਰ ਦੀ ਰਮਣੀਕ ਥਾਂ ਰਾਮਸਰ ਸਾਹਿਬ ਵੇਖੀ, ਜਿੱਥੇ ਅੱਜ ਗੁਰਦੁਆਰਾ ਰਾਮਸਰ ਸਾਹਿਬ ਸ਼ੋਭਾਇਮਾਨ ਹੈ।
ਹੂੰ। ਹੂੰ।
ਉਸ ਰਮਣੀਕ ਥਾਂ ਤੇ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾਇਆ ਔਰ ਆਪ ਸਤਿਗੁਰੂ ਜੀ ਬਾਣੀ ਦੀਆਂ ਪੋਥੀਆਂ ਲਿਖਣ ਵਾਸਤੇ ਉਹ ਜਗ੍ਹਾ ਨਿਸ਼ਚਿਤ ਕਰਦੇ ਨੇ।
ਹੂੰ।
ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਹ ਮਨਸ਼ਾ ਜਾਣੀ ਵੀ ਹੁਣ ਸਮੇਂ ਦੀ ਮੁੱਖ ਲੋੜ ਬਣ ਗਈ ਕਿ ਸਾਨੂੰ ਇਹ ਪੋਥੀਆਂ ਨੂੰ ਇੱਕ ਰੂਪ, ਇੱਕ ਸੰਗ੍ਰਹਿ ਕਰ ਲੈਣਾ ਚਾਹੀਦਾ, ਤੇ ਨਾਲੇ ਇੱਕ ਧਰਮ ਦੀ ਮਾਨਤਾ ਵੀ ਹੈ ਵੀ ਧਰਮ ਉਹੀ ਪ੍ਰਮਾਣਿਕ ਮੰਨਿਆ ਜਾਂਦਾ ਹੈ ਜਿਸ ਧਰਮ ਦਾ ਆਪਣਾ ਮੂਲ ਧਾਰਮਿਕ ਗ੍ਰੰਥ ਹੋਵੇ।
ਹੂੰ।
ਗੁਰੂ ਨਾਨਕ ਸਾਹਿਬ ਵੇਲੇ ਵੀ ਭਗਤ ਸਾਹਿਬਾਨ ਦੀ ਬਾਣੀ ਦਾ ਬਹੁਤ ਸਾਰਾ ਸੰਗ੍ਰਹਿ ਜਿਹੜਾ ਸੀ ਨਾ, ਉਹ ਇਕੱਤਰ ਹੋ ਚੁੱਕਾ ਸੀ।
ਹੂੰ।
ਦੌਰ ਅੱਗੇ ਚੱਲਿਆ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਭਾਈ ਲਹਿਣੇ ਤੋਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਜਦੋਂ ਗੁਰਤਾ ਗੱਦੀ ਤੇ ਸ਼ੋਭਨੀਕ ਹੁੰਦੇ ਨੇ ਤਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਨੂੰ ਗੁਰਤਾ ਗੱਦੀ ਤੇ ਬੈਠਣ ਲੱਗਿਆਂ ਵੀ ਇੱਕ ਬਖਸ਼ਿਸ਼ ਰੂਪ ਵਿੱਚ ਇਹ ਗੁਰਬਾਣੀ ਦੀਆਂ ਪੋਥੀਆਂ ਅਰਪਣ ਕਰਦੇ ਨੇ।
ਹੂੰ।
ਆਪਾਂ ਉਸ ਵਿਸ਼ੇ ਤੇ ਨਹੀਂ ਚੱਲਾਂਗੇ ਕਿ ਵੀ ਜਿਹੜੀ ਗੁਰਤਾ ਗੱਦੀ ਆ ਉਹ ਪੁੱਤਰਾਂ ਨੂੰ ਕਿਉਂ ਨਹੀਂ ਮਿਲੀ, ਕਿਉਂਕਿ ਸਾਡਾ ਵਿਸ਼ਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਆ ਵੀ ਇਹ ਬਾਣੀ ਇਕੱਤਰ ਕਰਨ ਦਾ ਕਾਰਜ ਕਿਸ ਪ੍ਰਕਾਰ ਚੱਲਿਆ।
ਹੂੰ। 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 ਹਾਂਜੀ, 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 ਬਿਲਕੁਲ।
ਇਹ ਕਾਰਜ ਇਸ ਤਰ੍ਹਾਂ ਚੱਲਿਆ, ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਹ ਪੋਥੀਆਂ ਜਿੰਨੀਆਂ ਵੀ ਸਨ ਬਖਸ਼ਿਸ਼ ਰੂਪ ਵਿੱਚ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਸੌਂਪੀਆਂ।
ਹੂੰ। ਹੂੰ।
ਇਹਦਾ ਹਵਾਲਾ ਤੁਸੀਂ ਜਨਮ ਸਾਖੀ ਪੜ੍ਹੋਗੇ ਤੇ ਉਹਦੇ ਵਿੱਚ ਮਿਲਦਾ ਹੈ, ਉੱਥੇ ਲਿਖਿਆ ਮਿਲਦਾ ਹੈ, ਤਿਤ ਮਹਿਲ ਜੋ ਸ਼ਬਦ ਹੋਆ ਸੋ ਪੋਥੀ ਅੰਗਦ ਜੋਗ ਮਿਲੀ।
ਹੂੰ।
ਇਹ ਅਸਲ ਖਜ਼ਾਨੇ ਦੇ ਪਿਓ ਡਿੱਠੇ ਦੇ ਜਿਹੜੇ ਖਜ਼ਾਨੇ ਦੇ ਵਾਰਸ ਸੀ, ਉਹ ਖਜ਼ਾਨਾ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਲਹਿਣੇ ਤੋਂ ਗੁਰੂ ਅੰਗਦ ਬਣਾ ਕੇ ਉਹਨਾਂ ਨੂੰ ਸੌਂਪਿਆ।
ਹੂੰ। ਹੂੰ।
ਗੁਰੂ ਅੰਗਦ ਦੇਵ ਪਾਤਸ਼ਾਹ ਨੇ ਵੀ ਆਪਣੇ 63 ਸ਼ਲੋਕ ਜਿਹੜੇ ਉਚਾਰਨ ਕੀਤੇ, ਨਾਲ ਬਾਣੀ ਦਾ ਪ੍ਰਚਾਰ ਕੀਤਾ। ਔਰ ਉਹ ਵੱਡੀ ਗੱਲ ਜਿਹੜੀ ਲਿਖਣ ਪਰੰਪਰਾ ਦੀ, ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਬਾਲ ਬੋਧ ਖਡੂਰ ਸਾਹਿਬ ਦੀ ਧਰਤੀ ਤੇ ਤਿਆਰ ਕੀਤਾ ਔਰ ਸ਼ਾਇਦ ਇਹੀ ਉਹ ਈਸ਼ਵਰੀ ਜੋਤ ਹੈ ਅਸੀਂ ਭਾਵੇਂ ਇਹਨਾਂ ਨੂੰ ਵੱਖ-ਵੱਖ ਸਰੂਪ ਕਰਕੇ ਜਾਣ ਲੈਂਦੇ ਹਾਂ, ਪਰ ਜੇ ਗੁਰੂ ਆਸ਼ੇ ਅਨੁਸਾਰ ਜਾਣੀਏ ਤਾਂ ਇਹ ਜੋਤ ਇੱਕ ਹੀ ਸੀ। ਸਰੀਰਕ ਜਾਮੇ ਵੱਖਰੇ ਸਨ, ਇਹਨਾਂ ਦਾ ਉਦੇਸ਼ ਵੀ ਇੱਕ ਸੀ, ਭਾਵੇਂ ਕਿ ਉਹ ਰਬਾਬ ਤੋਂ ਆਰੰਭ ਹੁੰਦਾ ਹੈ ਤੇ ਨਗਾਰੇ ਤੱਕ ਦਸਾਂ ਪਾਤਸ਼ਾਹ ਤੱਕ ਚੱਲਦਾ ਹੈ।
ਹਾਂ ਬਿਲਕੁਲ।
ਹੈ ਨਾ ਜੀ। ਭਾਵੇਂ ਉਹ ਕਲਮ ਤੋਂ ਆਰੰਭ ਹੁੰਦਾ ਹੈ, ਫਕੀਰੀ ਤੋਂ ਆਰੰਭ ਹੁੰਦਾ ਹੈ, ਮਾਲਾ ਤੋਂ ਆਰੰਭ ਹੁੰਦਾ ਹੈ ਤੇ ਅੱਗੇ ਜਾ ਕੇ ਤਲਵਾਰ ਦਾ ਰੂਪ ਧਾਰਨ ਕਰਦਾ, ਕਿਰਪਾਨ ਤੱਕ ਜਾਂਦਾ।
ਕਿਰਪਾਨ ਤੱਕ ਜਾਂਦਾ। ਹਾਂਜੀ।
ਸੋ ਇਹ ਇੱਥੋਂ ਇਹ ਸਪਸ਼ਟ ਹੁੰਦਾ ਹੈ ਵੀ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਮੂਲ ਉਦੇਸ਼ ਆ ਉਹ ਆਰੰਭ ਤੋਂ ਹੀ, ਬੀਜ ਤੋਂ ਆਰੰਭ ਕਰ ਗਏ, ਜਿਹਨੂੰ ਭਾਈ ਸੱਤਾ ਬਲਵੰਡ ਜੀ ਕਹਿੰਦੇ ਨੇ ਕਿ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਵ ਹੈ। ਕਿ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਇਹ ਹਲੀਮੀ ਰਾਜ ਆਰੰਭ ਕੀਤਾ ਹੈ, ਇਸ ਹਲੀਮੀ ਰਾਜ ਦੀਆਂ ਜਿਹੜੀਆਂ ਜੜ੍ਹਾਂ ਨੀਹਾਂ ਉਹ ਸੱਚ ਦੀਆਂ ਭਰੀਆਂ। ਤੇ ਜਿੱਥੇ ਸੱਚ ਦੀ ਗੱਲ ਹੋਏਗੀ ਉੱਥੇ ਸ਼ਹੀਦੀ ਵੀ ਹੋਣੀ ਆ, ਜਿੱਥੇ ਸੱਚ ਦੀ ਗੱਲ ਹੋਏਗੀ ਉੱਥੇ ਆਤਮ ਸਮਰਪਣ ਵੀ ਹੋਣਾ ਹੈ, ਉੱਥੇ ਭਗਤੀ ਦੀ ਗੱਲ ਵੀ ਹੋਣੀ। ਸੋ ਇਹ ਕਾਰਜ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਬਾਲ ਬੋਧ ਤਿਆਰ ਕਰਵਾਇਆ, ਬਾਲ ਬੋਧ ਤਿਆਰ ਕਰਵਾ ਕੇ ਜਿਹੜੀਆਂ ਬਾਣੀ ਦੀਆਂ ਪੋਥੀਆਂ ਇਕੱਤਰ ਹੋਈਆਂ, ਇਹਨਾਂ ਦੇ ਸ਼ਾਇਦ ਅਭਿਆਸ ਲਈ ਜਾਂ ਇਹਨਾਂ ਨੂੰ ਅੱਗੇ ਪਰੰਪਰਾ ਨੂੰ ਜਾਰੀ ਰੱਖਣ ਵਾਸਤੇ ਸਤਿਗੁਰੂ ਜੀ ਨੇ ਇੱਕ ਵਿਦਿਆਲਾ ਆਰੰਭ ਕੀਤਾ ਖਡੂਰ ਸਾਹਿਬ ਦੀ ਧਰਤੀ 'ਤੇ, ਔਰ ਗਿਆਨ ਦਾ ਜਿਹੜਾ ਮੁਜੱਸਮਾ ਉੱਥੇ ਆਰੰਭ ਕੀਤਾ, ਵਿੱਦਿਆ ਪੜ੍ਹਨੀ ਪੜ੍ਹਾਉਣੀ ਸ਼ੁਰੂ ਕਰਾਈ। ਇਹ ਪਰੰਪਰਾ ਆਰੰਭ ਸਤਿਗੁਰੂ ਜੀ ਨੇ ਅੱਗੇ ਵਿਕਾਸ ਕੀਤਾ। ਔਰ ਵਿਸ਼ੇਸ਼ ਗੱਲ, ਜਿਹੜੇ ਗੁਰਮੁਖੀ ਦੇ 35 ਅੱਖਰ ਨੇ, ਇਹਨਾਂ ਨੂੰ ਤਰਤੀਬ ਮਹਾਰਾਜ ਜੀ ਨੇ ਦਿੱਤੀ, ਔਰ ਉਸੇ ਗੁਰਮੁਖੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਕੋਲ ਅੱਜ ਦਰਜ ਨੇ ਗੁਰੂ ਬਖਸ਼ਿਸ਼ ਦੇ ਵਿੱਚ। ਉਹ ਗੁਰਮੁਖੀ ਜਿਹੜੀ ਲਿਪੀ ਹੈ, ਉਸ ਗੁਰਮੁਖੀ ਲਿਪੀ ਦਾ ਵਿਕਾਸ ਕਰਕੇ ਤਰਤੀਬ ਕੀਤੀ। ਫਿਰ ਮਹਾਰਾਜ ਜੀ ਨੇ ਸਰੀਰਕ ਵਿਕਾਸ ਵਾਸਤੇ ਮੱਲ ਅਖਾੜੇ ਵੀ ਅੱਗੇ ਚਲਾਏ।
ਸ਼ੁਰੂ ਕਰਵਾਏ ਸੀ। ਹਾਂਜੀ।
ਫਿਰ ਅੱਗੇ ਦੌਰ ਆਇਆ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜਦੋਂ ਗੁਰਤਾ ਗੱਦੀ 'ਤੇ ਬੈਠਦੇ ਨੇ, ਉਹਨਾਂ ਨੂੰ ਵੀ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਪੋਥੀਆਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ। ਅੱਗੇ ਦੌਰ ਆਇਆ ਗੁਰੂ ਰਾਮਦਾਸ ਮਹਾਰਾਜ ਜੀ ਦਾ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਵੀ ਜਿੱਥੇ ਅੰਮ੍ਰਿਤਸਰ ਦੀ ਖੁਦਾਈ ਕਰਾਉਂਦੇ ਆ, ਪਲੱਸ ਨਾਲ ਸਤਿਗੁਰੂ ਜੀ ਗੁਰਬਾਣੀ ਜਿਹੜਾ ਉਚਾਰਨ ਕਰਨ ਦਾ ਕਾਰਜ ਕਰਦੇ। ਹੁਣ ਇੱਥੇ ਵਿਸ਼ੇਸ਼ ਗੱਲ ਇਹ ਆ, ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਦੀ ਜਦੋਂ ਬਾਣੀ ਪੜ੍ਹੋਗੇ ਨਾ, ਤਾਂ ਬਾਕੀ ਗੁਰੂ ਸਾਹਿਬਾਨ ਦੀ ਬਾਣੀ ਦੇ ਵਿੱਚ ਖੁੱਲ੍ਹੀ ਭਾਵ ਜਿਹੜੇ ਨੇ, ਬਾਣੀ ਦੇ ਖੁੱਲ੍ਹੇ ਭਾਵ, ਕਾਵਿ ਤੋਂ ਪਰੇ ਹੋ ਕੇ, ਜਿਹਨੂੰ ਮੈਂ ਕਹਿ ਲਵਾਂ ਵੀ ਗੁਰਬਾਣੀ ਦੀਆਂ ਲਮੇਰੀਆਂ ਤੁਕਾਂ, ਲਮੇਰੀਆਂ ਤੁਕਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਿਸ਼ਰਾਮ ਜਿਹੜੇ ਨੇ ਉਹ ਮਤਲਬ ਕਿ ਬਾਣੀ ਦੇ ਵਿੱਚ ਲਿਖੇ ਮਿਲਦੇ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ।
ਹਾਂਜੀ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਸ ਪ੍ਰਕਾਰ ਬਾਣੀ ਉਚਾਰਨ ਕੀਤੀ, ਉਹਨਾਂ ਨੇ ਵੀ ਬਾਣੀ ਨੂੰ ਲਿਖਤੀ ਰੂਪ ਦਿੱਤਾ। ਪੰਚਮ ਪਾਤਸ਼ਾਹ ਤੱਕ ਆਣ ਕੇ ਬਾਣੀ ਦਾ ਬਹੁਤ ਸਾਰਾ ਸੰਗ੍ਰਹਿ ਜਿਹੜਾ ਉਹ ਇਕੱਤਰ ਹੋ ਚੁੱਕਾ ਸੀ। ਚਾਰ ਪਾਤਸ਼ਾਹੀਆਂ ਨੇ ਆਪਦੇ ਜਿਹੜੇ ਸਿਧਾਂਤ ਸਨ, ਰੱਬੀ ਇਲਹਾਮ ਹੋਏ, ਉਹ ਜਿੱਥੇ ਘਰ ਘਰ ਧਰਮਸਾਲ ਦੇ ਰੂਪ ਵਿੱਚ ਪ੍ਰਚਾਰੇ, ਹਰ ਇੱਕ ਨੂੰ ਬਾਣੀ ਪੜ੍ਹਨ ਤੇ ਪੜ੍ਹਾਉਣ ਦੇ ਲੜ ਲਾਇਆ।
ਗੁਰਮੁਖੀ ਦਾ ਬੋਧ ਕਰਵਾਉਣ ਤੋਂ ਬਾਅਦ ਉਹਨਾਂ ਨੂੰ ਖੁਦ ਗੁਰਬਾਣੀ ਲਿਖਣ ਦਾ ਸਤਿਗੁਰੂ ਮਹਾਰਾਜ ਜੀ ਨੇ ਉਪਦੇਸ਼ ਵੀ ਕੀਤਾ। ਜੇ ਗੁਰੂ ਅੰਗਦ ਦੇਵ ਪਾਤਸ਼ਾਹ ਬਾਲ ਬੋਧ ਤਿਆਰ ਕਰਵਾਉਂਦੇ ਨੇ, ਗੁਰਮੁਖੀ ਦਾ ਗਿਆਨ ਦਿੰਦੇ ਨੇ, ਤਾਂ ਸੁਤੇ ਸਿੱਧ ਹੈ ਵੀ ਸਤਿਗੁਰੂ ਮਹਾਰਾਜ ਗੁਰਬਾਣੀ ਦੀਆਂ ਪੋਥੀਆਂ ਵੀ ਲਿਖਵਾਉਂਦੇ ਰਹੇ ਹੋਣ।
ਬਿਲਕੁਲ ਜੀ।
ਤੇ ਇਹ ਪੋਥੀ ਲਿਖਣ ਦੀ ਪਰੰਪਰਾ ਪੰਚਮ ਪਾਤਸ਼ਾਹ ਤੱਕ ਬੜੀ ਪ੍ਰਫੁੱਲਤ ਹੋ ਚੁੱਕੀ ਸੀ। ਵਿਸ਼ੇਸ਼ ਗੱਲ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਰਿਸ਼ਤੇ ਵਿੱਚ ਭਤੀਜੇ ਲੱਗਣ ਵਾਲੇ ਭਾਈ ਗੁਰਦਾਸ ਜੀ, ਜਿਹੜੇ ਸਿੱਖੀ ਦੇ ਬੜੇ ਪ੍ਰਬੁੱਧ ਗਿਆਤਾ ਔਰ ਮਹਾਨ ਇੱਕ ਲਿਖਾਰੀ ਵਜੋਂ ਜਾਣੇ ਜਾਂਦੇ ਨੇ ਇਹ ਵੀ ਇੱਕ ਤਿਆਰ ਹੋ ਚੁੱਕੇ ਸਨ ਔਰ ਸੰਗਤ ਬੜੀ ਇਸ ਪ੍ਰਤੀ ਇੱਛੁਕ ਜ਼ਾਹਰ ਕਰਦੀ ਸੀ ਵੀ ਇਸ ਬਾਣੀ ਦਾ ਭਾਵ ਕਿਤੇ ਸਾਨੂੰ ਵੀ, ਆਮ ਲੋਕਾਈ ਨੂੰ ਵੀ ਪ੍ਰਾਪਤ ਹੋ ਜਾਏ।
ਜੀ,
ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਹ ਮਨਸ਼ਾ ਜਾਣੀ ਵੀ ਹੁਣ ਸਮੇਂ ਦੀ ਮੁੱਖ ਲੋੜ ਬਣ ਗਈ ਕਿ ਸਾਨੂੰ ਇਹ ਪੋਥੀਆਂ ਨੂੰ ਇੱਕ ਰੂਪ, ਇੱਕ ਸੰਗ੍ਰਹਿ ਕਰ ਲੈਣਾ ਚਾਹੀਦਾ ਤੇ ਨਾਲੇ ਇੱਕ ਧਰਮ ਦੀ ਮਾਨਤਾ ਵੀ ਹੈ ਵੀ ਧਰਮ ਉਹੀ ਪ੍ਰਮਾਣਿਕ ਮੰਨਿਆ ਜਾਂਦਾ ਹੈ ਜਿਸ ਧਰਮ ਦਾ ਆਪਣਾ ਮੂਲ ਧਾਰਮਿਕ ਗ੍ਰੰਥ ਹੋਵੇ। ਤਾਂ ਉਸ ਮੂਲ ਧਾਰਮਿਕ ਗ੍ਰੰਥ ਦੀ ਵਿਚਾਰਧਾਰਾ ਨੂੰ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਅੱਗੇ ਪ੍ਰਚਲਿਤ ਕਰਨ ਵਾਸਤੇ ਫਿਰ ਇਹ ਕਾਰਜ ਆਰੰਭਿਆ। ਇਹ ਕਾਰਜ ਭਾਦੋ ਸੁਦੀ ਏਕਮ ਵਾਲੇ ਦਿਨ ਸੰਨ 1601 ਦਾ ਦੌਰ ਹੈ। ਸੰਨ 1601 ਦੇ ਦੌਰ ਵਿੱਚ ਸਤਿਗੁਰੂ ਜੀ ਨੇ ਅੰਮ੍ਰਿਤਸਰ ਦੀ ਰਮਣੀਕ ਥਾਂ ਰਾਮਸਰ ਸਾਹਿਬ ਵੇਖੀ, ਜਿੱਥੇ ਅੱਜ ਗੁਰਦੁਆਰਾ ਰਾਮਸਰ ਸਾਹਿਬ ਸ਼ੋਭਾਇਮਾਨ ਹੈ। ਉਸ ਰਮਣੀਕ ਥਾਂ ਤੇ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾਇਆ ਔਰ ਆਪ ਸਤਿਗੁਰੂ ਜੀ ਬਾਣੀ ਦੀਆਂ ਪੋਥੀਆਂ ਲਿਖਣ ਵਾਸਤੇ ਉਹ ਜਗ੍ਹਾ ਨਿਸ਼ਚਿਤ ਕਰਦੇ ਨੇ। ਹੁਣ ਆਪ ਸਤਿਗੁਰੂ ਜੀ ਕੋਲ ਤਾਂ ਗੁਰੂ ਰਾਮਦਾਸ ਪਾਤਸ਼ਾਹ ਔਰ ਆਪਣੀ ਬਾਣੀ ਜਿਹੜੀ ਦਰਜ ਉਹਨਾਂ ਕੋਲ ਹੈ ਉਹ ਪ੍ਰਾਪਤ ਸੀ, ਪਰ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ ਭਗਤ ਸਾਹਿਬਾਨ ਦੀ ਬਾਣੀ, ਉਸ ਬਾਣੀ ਦਾ ਜਿਹੜਾ ਸੰਗ੍ਰਹਿ ਸੀ, ਉਹ ਪੋਥੀਆਂ ਜਿਹੜੀਆਂ ਸੀ, ਉਹ ਪੋਥੀਆਂ ਗੁਰੂ ਅਮਰਦਾਸ ਜੀ ਦੇ ਵੱਡੇ ਸੁਪੁੱਤਰ ਬਾਬਾ ਮੋਹਨ ਜੀ ਪਾਸ ਸੀ, ਉਹ ਗੋਇੰਦਵਾਲ ਸਾਹਿਬ ਵਿਖੇ ਸਨ।
ਅੱਛਾ ਜੀ।
ਹੁਣ ਉਹ ਬਾਕੀ ਪੋਥੀਆਂ ਲਿਆਉਣ ਵਾਸਤੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਿੱਖਾਂ ਨਾਲ ਵਿਚਾਰ ਕੀਤੀ ਕਿ ਵੀ ਆਪਾਂ ਹੁਣ ਉਹ ਵੀ ਪੋਥੀਆਂ ਜਿਹੜੀਆਂ ਇਕੱਤਰ ਕਰਕੇ ਪਹਿਲੇ ਪਾਤਸ਼ਾਹ ਤੋਂ ਜੋ ਜੋ ਬਾਣੀ ਇਕੱਤਰ ਉਹ ਸਾਰਿਆਂ ਦਾ ਸੰਗ੍ਰਹਿ ਮੁੱਢ ਤੋਂ ਤਰਤੀਬ ਅਨੁਸਾਰ ਕਰ ਲਈਏ ਤਾਂ ਸਿੱਖਾਂ ਦੀ ਵਿਚਾਰ ਤੋਂ ਬਾਅਦ ਇਹ ਗੁਰਮਤਾ ਹੋਇਆ ਵੀ ਸਿੱਖ ਜਾ ਕੇ ਉਹ ਪੋਥੀਆਂ ਲੈ ਕੇ ਆਉਣਗੇ।
ਜੀ।
ਭਾਈ ਗੁਰਦਾਸ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੇਲੇ ਤੋਂ ਸੰਗਤ ਕਰਦੇ ਰਹੇ। ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਨੂੰ ਵੀ ਸੰਗਤ ਪ੍ਰਾਪਤ ਹੋਈ। ਉਹ ਉਸ ਦੌਰ ਨੂੰ ਜਾਣਦੇ ਨੇ ਵੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਬਾਬਾ ਮੋਹਨ ਜੀ ਬੜੀ ਕਰੜੀ ਤਪੱਸਿਆ ਵਾਲੇ ਮਹਾਨ ਤਪਸਵੀ ਨੇ। ਉਹ ਜਦੋਂ ਭਗਤੀ 'ਚ ਬੈਠੇ ਸਨ ਨਾ ਚੁਬਾਰੇ ਵਿੱਚ, ਤਾਂ ਉਹਨਾਂ ਕਿਹਾ ਸੀ ਵੀ ਕੋਈ ਮੇਰੀ ਭਗਤੀ ਨੂੰ ਭੰਗ ਨਾ ਕਰੇ। ਤਾਂ ਇਸ ਡਰ ਵਜੋਂ ਹਰ ਕੋਈ ਬੜਾ ਮਨ ਵਿੱਚ ਸਹਿਮ ਰੱਖ ਕੇ ਜਾਂਦਾ ਵੀ ਆਪਾਂ ਉਹਨਾਂ ਕੋਲ ਕਿਸ ਪ੍ਰਕਾਰ ਉਹਨਾਂ ਦੀ ਭਗਤੀ ਭੰਗ ਹੋਏਗੀ, ਉਹ ਪੋਥੀਆਂ ਦੇਣਗੇ ਕਿ ਨਹੀਂ।
ਤਾਂ ਇਤਿਹਾਸ ਵਿੱਚ ਵੱਖ-ਵੱਖ ਵਿਦਵਾਨ ਕਹਿੰਦੇ ਨੇ ਵੀ ਇੱਕ ਵਾਰੀ ਭਾਈ ਗੁਰਦਾਸ ਜੀ ਗਏ, ਫਿਰ ਬਾਬਾ ਬੁੱਢਾ ਜੀ ਗਏ, ਉਹਨਾਂ ਨੂੰ ਮਨ੍ਹਾ ਕਰ ਦਿੱਤਾ ਜਾਂ ਸ਼ਾਇਦ ਉਹਨਾਂ ਦਾ ਸੁਨੇਹਾ ਉੱਥੇ ਤੱਕ ਪਹੁੰਚਿਆ ਨਹੀਂ ਜਾਂ ਦਰਵਾਜ਼ਾ ਨਹੀਂ ਖੁੱਲ੍ਹਿਆ। ਇਹ ਦੌਰ ਅੱਗੇ ਆਇਆ। ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਉਸ ਸੁਪੁੱਤਰ ਬਾਬਾ ਮੋਹਨ ਜੀ ਦੀ ਉਸ ਭਗਤੀ ਨੂੰ ਖੋਲ੍ਹਣ ਵਾਸਤੇ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਅੰਮ੍ਰਿਤਸਰੋਂ ਸੰਗਤ ਲੈ ਕੇ ਸ਼ਬਦੀ ਰੂਪ ਵਿੱਚ ਸ਼ਬਦ ਕੀਰਤਨ ਕਰਦਿਆਂ ਇੱਕ ਚੌਂਕੀ ਸਾਹਿਬ ਦੇ ਰੂਪ ਵਿੱਚ ਸਤਿਗੁਰੂ ਜੀ ਗੋਇੰਦਵਾਲ ਸਾਹਿਬ ਜਾਂਦੇ ਨੇ। ਉਸ ਚੁਬਾਰੇ ਹੇਠਾਂ ਗੋਇੰਦਵਾਲ ਸਾਹਿਬ ਦੀਆਂ ਗਲੀਆਂ ਵਿੱਚ ਸਤਿਗੁਰੂ ਜੀ ਆਪ ਚੱਲ ਕੇ ਬਾਬਾ ਮੋਹਨ ਜੀ ਨੂੰ ਜਿਹੜਾ ਹੈ ਉਹ ਯਾਦ ਕਰਦੇ ਨੇ ਔਰ ਉਹਨਾਂ ਨੂੰ ਯਾਦ ਕਰਦਿਆਂ ਚੇਤੇ ਕਰਾਉਂਦੇ ਨੇ ਵੀ ਇਹ ਬਾਣੀ ਦਾ ਸੰਗ੍ਰਹਿ ਤੁਹਾਡੇ ਪਾਸ ਹੈ ਔਰ ਇਹ ਸੰਗ੍ਰਹਿ ਨੂੰ ਹੁਣ ਸਮੇਂ ਦੀ ਮੁੱਖ ਲੋੜ ਬਣ ਚੁੱਕੀ ਹੈ, ਜੀ।
ਸੀਮਤ ਨਾ ਰੱਖੋ ਆਪਣੇ ਤੱਕ।
ਤੇ ਉਹ ਫਿਰ ਅੱਗੇ ਵੰਡਣ ਵਾਸਤੇ ਗਿਆਨ ਦੇ ਸੋਮੇ ਲਈ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮਿੱਠੜੇ ਬੋਲ ਜਦੋਂ ਬਾਬਾ ਮੋਹਨ ਜੀ ਨੇ ਸੁਣੇ ਤਾਂ ਉਹ ਸੁਣਦਿਆਂ ਸਾਰ ਹੀ ਉਹਨਾਂ ਦੀ ਭਗਤੀ ਦੀ ਅੱਖ ਖੁੱਲ੍ਹੀ। ਤੇ ਹਾਲਾਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਵੀ ਨੇ ਬਾਬਾ ਮੋਹਨ ਜੀ ਦੇ ਪ੍ਰਥਾਏ। ਸਾਡੇ ਸੰਪਰਦਾਇ ਵਿਦਵਾਨ ਮੰਨਦੇ ਨੇ ਵੀ ਇਹ ਬਾਬਾ ਮੋਹਨ ਜੀ ਦੇ ਪ੍ਰਥਾਏ ਸ਼ਬਦ ਉਚਾਰਨ ਕੀਤੇ ਨੇ।
ਅੱਛਾ ਜੀ।
ਪਰ ਜਦੋਂ ਆਪਾਂ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਇਹੋ ਜਿਹਾ ਸੋਮਾ, ਜਦੋਂ ਇਹਦਾ ਦਾਰਸ਼ਨਿਕ ਆਪਾਂ ਅਧਿਐਨ ਕਰਾਂਗੇ ਨਾ, ਤਾਂ ਜਿਹੜੇ ਬਾਣੀ ਪੜ੍ਹਨ ਵਾਲੇ ਗਿਆਤਾ ਉਹ ਜਗਿਆਸੂ ਸਮਝਦੇ ਨੇ ਵੀ ਇਹਦੇ ਵਿੱਚ ਸਾਨੂੰ ਇਤਿਹਾਸਿਕ ਪ੍ਰਮਾਣ ਵੀ ਮਿਲਦੇ ਨੇ ਔਰ ਅਧਿਆਤਮਿਕ ਗਿਆਨ ਵੀ ਮਿਲਦਾ ਜਿਹਨੂੰ ਆਪਾਂ ਆਮ ਸ਼ਬਦਾਂ ਵਿੱਚ ਕਹਿ ਦਈਏ ਵੀ ਜਾਣਕਾਰੀ ਜਾਂ ਪਿਛੋਕੜ।
ਜੀ।
ਹਰ ਇੱਕ ਚੀਜ਼ ਦਾ ਇੰਟਰੋਡਿਊਸ ਕਰਨ ਦਾ ਇੱਕ ਪੁਰਾਣੀ ਜੁਗਤ ਹੈ ਵੀ ਕਿਸੇ ਚੀਜ਼ ਨੂੰ ਅੱਗੇ ਤੋਰਨ ਵਾਸਤੇ ਉਹਦਾ ਪਿਛੋਕੜ ਵੇਖਿਆ ਜਾਂਦਾ, ਇੰਟਰੋਡਕਸ਼ਨ ਲਈ ਜਾਂਦੀ ਹੈ, ਜਿਹਨੂੰ ਵਿਦਵਾਨ ਜਿਹੜੇ ਨਾ ਆਪਦੀ ਭਾਸ਼ਾ ਵਿੱਚ ਉਥਾਨਕਾ ਕਹਿੰਦੇ ਆ। ਗੁਰੂ ਗ੍ਰੰਥ ਸਾਹਿਬ ਵਿੱਚ ਹਰੇਕ ਕਈ ਸ਼ਬਦਾਂ ਵਿੱਚ ਸਾਨੂੰ ਉਥਾਨਕਾਵਾਂ ਵੀ ਲਿਖੀਆਂ ਮਿਲਦੀਆਂ ਨੇ। ਉਹ ਉਥਾਨਕਾਵਾਂ ਦਾ ਮੂਲ ਭਾਵ ਇਹ ਸੀ ਵੀ ਇਹ ਸ਼ਬਦ ਸਤਿਗੁਰੂ ਜੀ ਨੇ ਇਸ ਪ੍ਰਥਾਏ ਉਚਾਰਨ ਕੀਤਾ, ਇਸ ਥਾਂ 'ਤੇ ਉਚਾਰਨ ਕੀਤਾ। ਜਿਸ ਪ੍ਰਕਾਰ ਬਾਬਾ ਮੋਹਨ ਜੀ ਦੇ ਪ੍ਰਥਾਏ, ਮੋਹਨ ਤੇਰੇ ਉੱਚੇ ਮੰਦਰ ਮਹਿਲ ਮੁਰਾਰਾ। ਹੁਣ ਉੱਥੇ ਠੀਕ ਆਪਾਂ ਵਿਦਵਾਨਾਂ ਦੀ ਗੱਲ ਵੀ ਮੰਨਦੇ ਹਾਂ ਵੀ ਬਾਬਾ ਮੋਹਨ ਜੀ ਦੇ ਪ੍ਰਥਾਏ ਵੀ ਉਚਾਰਨ ਕੀਤਾ, ਪਰ ਦੂਸਰਾ ਅਧਿਆਤਮਿਕ ਉਪਦੇਸ਼ ਮੋਹਨ ਸ਼ਬਦ ਉਸ ਵਾਹਿਗੁਰੂ ਪਰਮਾਤਮਾ ਨੂੰ ਵੀ ਕਿਹਾ ਗਿਆ, ਉਹਦੀ ਸਿਫਤ ਸਲਾਹ ਵਿੱਚ ਵੀ ਕੀਤੀ। ਭਾਵ ਜਿੱਥੇ ਸੰਸਾਰੀ ਉਪਦੇਸ਼ ਤੇ ਦਿੱਤਾ ਦਿੱਤਾ, ਨਾਲ ਅਧਿਆਤਮਿਕ ਉਪਦੇਸ਼ ਵੀ ਦਿੱਤਾ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਮੋਹਨ ਜੀ ਨਾਲ ਬਚਨ ਬਿਲਾਸ ਕੀਤੇ, ਉਹਨਾਂ ਦੀ ਭਗਤੀ ਨੂੰ ਸਫਲ ਦੱਸਿਆ, ਉਹਨਾਂ ਨੂੰ ਮੁਕਤ ਕਰ ਦਿੱਤਾ ਔਰ ਬਖਸ਼ਿਸ਼ਾਂ ਦੇ ਕੇ ਸਤਿਗੁਰੂ ਜੀ ਪਾਲਕੀ ਸਾਹਿਬ ਦੇ ਵਿੱਚ ਉਹ ਪੋਥੀਆਂ ਸਤਿਕਾਰ ਸਹਿਤ ਲਿਆਏ ਔਰ ਉਸ ਰਾਮਸਰ ਸਾਹਿਬ ਦੇ ਸਰੋਵਰ ਦੇ ਕੰਢੇ ਸਤਿਗੁਰੂ ਜੀ ਬੈਠ ਕਰਕੇ ਉਹਨਾਂ ਨੇ ਕਾਰਜ ਆਰੰਭ ਕਰਾਇਆ। ਇੱਥੇ ਫਿਰ ਪੋਥੀਆਂ ਦਾ ਕਾਰਜ ਆਰੰਭ ਹੋਇਆ ਇਸ ਕਾਲ ਦੇ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾਇਆ।
ਜੀ।
ਬੜੀ ਅਨੋਖੀ ਗੱਲ ਕਿ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਪੋਥੀਆਂ ਨੂੰ ਵਾਚਦੇ ਨੇ ਆਪ। ਸਤਿਗੁਰੂ ਜੀ ਨੇ ਤਰਤੀਬ ਅਨੁਸਾਰ ਪਹਿਲਾਂ ਉਸ ਪੋਥੀਆਂ ਇੱਕ ਓੰਕਾਰ ਤੋਂ ਜਪ ਬਾਣੀ ਤੋਂ ਇਹ ਕਾਰਜ ਆਰੰਭ ਕੀਤਾ।
ਹੂੰ
ਇਹ ਕਾਰਜ ਚੱਲਦਾ ਗਿਆ। ਇਸ ਕਾਰਜ ਦੀ ਜਦੋਂ ਅਸੀਂ ਤਰਤੀਬ ਦੇਖਦੇ ਹਾਂ ਨਾ, ਤਾਂ ਸਤਿਗੁਰੂ ਨੇ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਫਿਰ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਫਿਰ ਆਪਣੀ ਬਾਣੀ ਦਰਜ ਕੀਤੀ।
ਹੂੰ
ਫਿਰ ਸਤਿਗੁਰੂ ਜੀ ਨੇ ਆਪਣੀ ਬਾਣੀ ਦਰਜ ਕਰਨ ਤੋਂ ਬਾਅਦ ਜਿਹੜੇ ਭਗਤ ਸਾਹਿਬਾਨ ਦੀ ਬਾਣੀ ਗੁਰੂ ਨਾਨਕ ਪਾਤਸ਼ਾਹ ਵੇਲੇ ਇਕੱਤਰ ਹੋ ਚੁੱਕੀ ਸੀ, ਉਹ ਪੋਥੀਆਂ ਰੂਪ ਵਿੱਚ ਸਾਡੇ ਕੋਲ ਵਿਦਮਾਨ ਸੀ, ਉਹਨਾਂ ਨੂੰ ਫਿਰ ਸਤਿਗੁਰੂ ਜੀ ਨੇ ਇਸ ਪਾਵਨ ਗ੍ਰੰਥ ਦੇ ਵਿੱਚ ਜਿਹੜਾ ਸ਼ੋਭਨੀਕ ਕੀਤਾ।
ਹੂੰ ਸ਼ੋਭਨ ਕੀਤਾ ਜੀ।
ਜਦੋਂ ਇਹ ਸ਼ੋਭਨੀਕ ਕਾਰਜ ਕਰ ਰਹੇ ਸਨ ਤਾਂ ਇਸ ਸਮੇਂ ਚਾਰ ਭਗਤ ਜਿਹੜੇ ਸਨ ਉਹ ਹੋਰ ਆਏ, ਭਗਤ ਕਾਹਨਾ, ਭਗਤ ਛੱਜੂ, ਭਗਤ ਪੀਲੂ ਤੇ ਭਗਤ ਸ਼ਾਹ ਹੁਸੈਨ। ਇਹ ਕਹਿੰਦੇ ਵੀ ਅਸੀਂ ਵੀ ਭਗਤ ਹਾਂ ਤੇ ਅਸੀਂ ਵੀ ਧਰਮ ਦੇ ਉਪਦੇਸ਼ਮਈ ਬੋਲਾਂ ਦੀ ਜਿਹੜੀ ਬਾਣੀ ਹੈ ਉਹ ਉਚਾਰਨ ਕੀਤੀ ਹੈ।
ਆਪਣੀਆਂ ਹਾਂ। ਹੂੰ
ਜੇ ਤੁਸੀਂ ਇੱਕ ਜੁਲਾਹੇ ਨੂੰ ਕੱਪੜੇ ਬੁਣਨ ਵਾਲੇ ਨੂੰ ਥਾਂ ਦੇ ਸਕਦੇ ਹੋ, ਇੱਕ ਚਮਾਰ ਨੂੰ ਜੁੱਤੀਆਂ ਗੰਢਣ ਵਾਲੇ ਨੂੰ ਉੱਚਾ ਦਰਜਾ ਦੇ ਸਕਦੇ ਹੋ, ਤੇ ਸਾਨੂੰ ਕਿਉਂ ਨਹੀਂ ਮਿਲ ਸਕਦਾ?
ਹੂੰ
ਅਸੀਂ ਤੇ ਇਹਨਾਂ ਜਾਤਾਂ ਤੋਂ ਉੱਚੇ ਹਾਂ।
ਉੱਚੇ।
ਸਤਿਗੁਰੂ ਮਹਾਰਾਜ ਤਾਂ ਇੱਥੇ ਹੀ ਸਮਝ ਗਏ ਵੀ ਇਹ ਜਾਤ ਅਭਿਮਾਨੀ ਨੇ, ਇਹਨਾਂ ਦੇ ਅੰਦਰੋਂ ਤਾਂ ਸ਼ਬਦਾਂ 'ਚੋਂ ਹੀ ਜਾਤ ਦੀ, ਹੰਕਾਰ ਦੀ ਬਦਬੂ ਆ ਰਹੀ ਹੈ, ਤੇ ਇਹਨਾਂ ਦੀ ਬਾਣੀ 'ਚ ਕਿਹੋ ਜਿਹਾ ਰਸ ਹੋਏਗਾ।
ਹੂੰ ਪਵਾਰ।
ਸੋ ਸਤਿਗੁਰੂ ਨੇ ਸਤਿਕਾਰ ਕਰਦਿਆਂ ਕਿਹਾ ਵੀ ਤੁਸੀਂ ਆਪਦੀ ਬਾਣੀ ਉਚਾਰਨ ਕਰੋ।
ਹੂੰ ਹੂੰ
ਇਤਿਹਾਸਿਕ ਗਵਾਹੀ ਮਿਲਦੀ ਆ ਵੀ ਉਹਨਾਂ ਨੇ ਬਾਣੀ ਉਚਾਰਨ ਕੀਤੀ, ਪਰ ਚਾਰਾਂ ਦੀ ਬਾਣੀ ਵਿੱਚ ਕਿਤੇ ਵੀ ਕੋਈ ਰੱਬੀ ਉਪਦੇਸ਼ ਜਾਂ ਗੁਰਮਤਿ ਸਿਧਾਂਤ ਦਾ ਸਾਨੂੰ ਕਿਤੇ ਫਲਸਫਾ ਨਜ਼ਰ ਨਹੀਂ ਆਇਆ।
ਹੂੰ ਰੱਬੀ ਉਪਦੇਸ਼ ਨਹੀਂ ਸੀ।
ਮਹਾਰਾਜ ਨੇ ਫਿਰ ਇੱਥੇ ਨਿਖੇੜਾ ਕਰਕੇ ਦੱਸਿਆ ਵੀ ਇਹ ਬਾਣੀ ਉਹਨਾਂ ਦੀ ਦਰਜ ਹੈ ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਨਾਲ, ਅਕਾਲ ਪੁਰਖ ਨਾਲ ਇੱਕਮਿਕਤਾ ਹਾਸਲ ਕੀਤੀ। ਉਹ ਚਮਾਰ ਚਮਾਰ ਨਹੀਂ ਰਿਹਾ, ਉਹ ਜੁਲਾਹਾ ਜੁਲਾਹਾ ਨਹੀਂ ਰਿਹਾ। ਤੇ ਸਤਿਗੁਰੂ ਮਹਾਰਾਜ ਖੁਦ ਕਹਿੰਦੇ ਆ ਵੀ ਇਹਨਾਂ ਦੀ ਭਗਤੀ ਐਸੀ ਹੈ, ਇਹਨਾਂ ਭਗਤੀ ਤੋਂ ਖੁਸ਼ ਹੋ ਕੇ ਪ੍ਰਮਾਤਮਾ ਨੇ ਇਹਨਾਂ ਨੂੰ ਇਹ ਆਪ ਦਰਜਾ ਦਿੱਤਾ ਹੈ।
ਹੂੰ
ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਇਸ ਪ੍ਰਕਾਰ ਜਦੋਂ 15 ਭਗਤਾਂ ਦੀ ਬਾਣੀ ਦਰਜ ਕੀਤੀ, ਫਿਰ ਆਏ 11 ਭੱਟ।
ਅੱਛਾ ਜੀ।
ਭੱਟ ਸ਼ਬਦ ਭਾਰਤੀ ਸੰਸਕ੍ਰਿਤੀ ਵਿੱਚ ਉਹਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦਾ ਕੰਮ ਕਿਸੇ ਨਗਰ, ਪਿੰਡ ਜਾਂ ਰਾਜ ਘਰਾਣਿਆਂ ਵਿੱਚ ਗਾਉਣਾ ਹੁੰਦਾ ਸੀ,
ਹੂੰ
ਜਿਹਨੂੰ ਅੱਜ ਇੱਕ ਸ਼ਬਦ ਵਿਗਾੜ ਕੇ ਕਹਿ ਦਿੱਤਾ ਜਾਂਦਾ ਹੈ ਭੰਡ।
ਹੂੰ
ਅੱਜ ਅਸੀਂ ਆਮ ਸਮਾਜ ਵਿੱਚ ਵੇਖਦੇ ਹਾਂ ਵੀ ਜਿਹੜੇ ਭੰਡ ਲੋਕ ਨੇ, ਵਿਆਹਾਂ ਸ਼ਾਦੀਆਂ ਵਿੱਚ, ਖੁਸ਼ੀਆਂ ਵਿੱਚ ਕੋਈ ਨਗਰ ਖੇੜੇ ਕੋਈ ਚੰਗੀ ਖਬਰ ਆਉਂਦੀ ਹੈ ਤੇ ਉੱਥੇ ਜਾ ਕੇ ਮੰਗਦੇ ਨੇ।
ਮੰਗਦੇ ਨੇ। ਹੂੰ
ਉਹ ਮੰਗਣ ਦੇ ਨਾਲ ਕੀ ਆ ਵੀ ਢੰਡੋਰਾ ਪਿੱਟਣਾ ਹੁੰਦਾ ਹੈ ਵੀ ਜਿੱਥੇ ਉਹ ਖੁਸ਼ੀ ਵਾਲੀ ਗੱਲ ਕੇਵਲ ਇੱਕ ਦਾਇਰੇ ਤੱਕ ਸੀਮਿਤ ਨਾ ਰਹੇ, ਅਸਲ ਵਿੱਚ ਉਹ ਸਾਰੇ ਪਾਸੇ ਪਤਾ ਲੱਗ ਜਾਏ।
ਹੂੰ ਹੂੰ
ਤਾਂ ਇਹ ਉਹਨਾਂ ਦੇ ਅਸਲ ਦੇ ਵਿੱਚ ਇਹੋ ਜਿਹੇ ਜਿਹੜੇ ਮਤਲਬ ਕਿ ਕਾਰਜ ਨੇ, ਇਹ ਵੀ ਇੱਕ ਕਬੀਲਾ ਮੰਨਿਆ ਜਾਂਦਾ ਹੈ। ਉਸ ਸਮੇਂ ਭੱਟ ਸਨ। ਇਹ ਭੱਟ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਰਨ ਵਿੱਚ ਆਏ। ਭੱਟ ਕਲ ਸਹਾਰ ਜੀ ਇਹਨਾਂ ਦੇ ਮੁਖੀ ਸਨ। ਇਹ ਰਾਜ ਦਵਾਰਿਆਂ ਕੋਲ ਜਾ ਕੇ ਜਦੋਂ ਕੋਈ ਰਾਜਾ ਜੰਗ ਜਿੱਤ ਕੇ ਆਉਂਦਾ ਜਾਂ ਕੋਈ ਆਪਦੀ ਜਿੱਤ ਪ੍ਰਾਪਤ ਕਰਦਾ ਸੀ ਜਾਂ ਕੋਈ ਖੁਸ਼ੀ ਦਾ ਸਮਾਂ ਆਉਂਦਾ ਸੀ, ਤਾਂ ਉਹਦੇ ਰਾਜ ਦਵਾਰਿਆਂ 'ਤੇ ਜਾ ਕੇ ਉਹਦੀ ਸ਼ੋਭਾ ਗਾਉਂਦੇ ਸਨ।
ਹੂੰ ਜੀ।
ਔਰ ਇਹਨਾਂ ਭੱਟਾਂ ਕੋਲ ਇੱਕ ਖਾਸ ਗੱਲ ਸੀ ਕਿ ਇਹਨਾਂ ਭੱਟਾਂ ਕੋਲ ਉਹਨਾਂ ਰਾਜਿਆਂ ਦੀ, ਉਹਨਾਂ ਕਬੀਲਿਆਂ ਦੀ, ਉਹਨਾਂ ਘਰਾਣਿਆਂ ਦੀ ਪੁਰਾਣੀ ਫਰਦ ਜਿਹੜੀ ਦਾਦੇ ਬਾਬਿਆਂ ਦੀ ਜਿਹੜੀ ਮਤਲਬ ਕਿ ਉਹਨਾਂ ਦੀ ਸੀਨਾ ਬਸੀਨਾ ਪ੍ਰਣਾਲੀ ਸੀ, ਉਹ ਵੀ ਇਹਨਾਂ ਕੋਲ ਦਰਜ ਹੋਇਆ ਕਰਦੀ ਸੀ।
ਹੂੰ ਠੀਕ ਹੈ।
ਇਹ ਭੱਟ ਇਸ ਕਰਕੇ ਪ੍ਰਸਿੱਧ ਸਨ। ਪਰ ਜਦੋਂ ਇਹਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਦੀ ਸ਼ੋਭਾ, ਗੁਰੂ ਅਰਜਨ ਦੇਵ ਪਾਤਸ਼ਾਹ ਦਾ ਜਸ ਸੁਣਿਆ ਵੀ ਉਹਨਾਂ ਨੇ ਤਾਂ ਚਾਰ ਦਰਵਾਜ਼ੇ ਮਨੁੱਖਤਾ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝੇ ਦਾ ਪੈਗਾਮ ਦਿੱਤਾ, ਤਾਂ ਇਹ ਭੱਟ ਵੀ ਫਿਰ ਗੁਰੂ ਸ਼ਰਨ ਵਿੱਚ ਆਏ।
ਹੂੰ ਸਾਂਝਾ।
ਇਹਨਾਂ ਨੇ ਵੀ ਇਹ ਗੱਲ ਕਹੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਵੀ ਸਾਨੂੰ ਆਪਦੀ ਸ਼ਰਨ ਵਿੱਚ ਰੱਖੋ, ਸਾਨੂੰ ਨਿਮਾਣਿਆਂ ਨੂੰ ਮਾਣ ਦਿਓ, ਜਿੱਥੇ ਤੁਸੀਂ ਸਮੁੱਚੀ ਕੁੱਲ ਲੋਕਾਈ ਦਾ ਉਧਾਰ ਕਰ ਰਹੇ ਹੋ, ਨੀਵਿਆਂ ਨੂੰ ਉੱਚੀ ਬਖਸ਼ਿਸ਼ਾਂ ਦੇ ਰਹੇ ਹੋ।
ਹੂੰ
ਅਸੀਂ ਵੀ ਸਮਾਜ ਵਿੱਚ ਉਹ ਤਰਕਾਰੇ ਬੰਦੇ ਹਾਂ ਜਿਹੜੇ ਮੰਗ ਕੇ ਇੱਕ ਵਕਤ ਦੀ ਰੋਟੀ ਖਾਂਦੇ ਹਾਂ।
ਹੂੰ
ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਇਹ ਗੱਲ ਫਿਰ ਉਹਨਾਂ ਦੀ ਇਹ ਤਰਾਸਦੀ ਵੇਖ ਕਰਕੇ ਉਹਨਾਂ ਨੂੰ ਮਾਣ ਦਿੱਤਾ ਔਰ ਉਹਨਾਂ ਨੂੰ ਕਿਹਾ ਵੀ ਅੱਜ ਤੱਕ ਤਾਂ ਤੁਸੀਂ ਸਮਾਜ ਦੇ ਉਹਨਾਂ ਨਾਸ਼ਵਾਨ ਬੰਦਿਆਂ ਦੀ ਉਸਤਤ ਵਿੱਚ ਕੁਝ ਗਾਉਂਦੇ ਸੀ, ਪਰ ਅੱਜ ਤੁਸੀਂ ਰੱਬ ਦੀ ਉਸਤਤ ਵਿੱਚ ਗਾਇਨ ਕਰੋ।
ਹੂੰ ਹੂੰ
ਤਾਂ ਫਿਰ ਰੱਬ ਦੀ ਉਸਤਤ ਵਿੱਚ ਗੁਰੂ ਨਾਨਕ ਪਾਤਸ਼ਾਹ ਤੋਂ ਮਹਾਰਾਜ ਤੋਂ ਲੈ ਕੇ ਉਹਨਾਂ ਨੇ ਪੰਜ ਪਾਤਸ਼ਾਹੀਆਂ ਤੱਕ, ਗੁਰੂ ਅਰਜਨ ਦੇਵ ਪਾਤਸ਼ਾਹ ਤੱਕ ਸਵਈਏ ਉਚਾਰਨ ਕੀਤੇ। ਔਰ ਉਹਨਾਂ ਸਵਈਆਂ ਵਿੱਚ ਜਿੱਥੇ ਉਹ ਗੁਰੂ ਰਾਮਦਾਸ ਪਾਤਸ਼ਾਹ ਦੀ ਉਸਤਤ ਕਰਦੇ ਆ, ਤੇ ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਉਸਤਤ ਵਿੱਚ ਇਹ ਗੱਲ ਕਹਿੰਦੇ ਨੇ ਵੀ ਉਹ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਇੰਨੇ ਸਮਰੱਥ ਨੇ, ਇੰਨੇ ਬਖਸ਼ਿਸ਼ਾਂ ਵਾਲੇ ਨੇ ਕਿ ਅਸੀਂ ਤੇ ਔਗਣਾਂ ਭਰੇ ਜੀਵ ਆਏ ਸਾਂ, ਪਰ ਗੁਰੂ ਨੇ ਆਪਦੀ ਸ਼ਰਨ ਵਿੱਚ ਕਰਕੇ ਸਾਨੂੰ ਗੁਣਵਾਨ ਬਣਾ ਦਿੱਤਾ।
ਹੂੰ ਹੂੰ
ਅਸੀਂ ਉਹਨਾਂ ਦਾ ਇਹ ਸਵਈਆ ਅਕਸਰ ਪੜ੍ਹਦੇ ਹਾਂ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ।
ਹੂੰ ਸਿਉ ਪ੍ਰੀਤ ਲਗਾਈ।
ਵੀ ਅਸੀਂ ਤੇ ਸਾਰੀ ਜ਼ਿੰਦਗੀ ਆਪਣੇ ਪੁੱਤਰ ਧੀਆਂ ਦੇ ਮੋਹ 'ਚ ਹੀ ਫਸੇ ਰਹੇ, ਪਰ ਇੱਥੇ ਆ ਕੇ ਸਾਨੂੰ ਅਸਲ ਪਤਾ ਲੱਗਾ ਵੀ ਇਹਦੇ ਤੋਂ ਉੱਪਰ ਵੀ ਸਾਡਾ ਕੋਈ ਰੱਬ, ਅੱਲਾ, ਵਾਹਿਗੁਰੂ, ਪਰਮੇਸ਼ਰ ਸਾਡਾ ਰਖਵਾਲਾ ਬੈਠਾ ਹੈ।
ਹੂੰ ਇਸ ਤੋਂ ਅੱਗੇ ਬਹੁਤ ਕੁਛ ਹੈ।
ਇੱਕ ਉੱਤਮ ਪੰਥ ਸੁਣਿਓ ਗੁਰਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ।
ਹੂੰ
ਕਹਿੰਦੇ ਵੀ ਗੁਰੂ ਕੀ ਸੰਗਤ ਕੋਲੋਂ ਹੀ ਅਸੀਂ ਇਹ ਰਸਤਾ ਸੁਣਿਆ ਵੀ ਜਿਹੜਾ ਇਸ ਰਸਤੇ ਤੁਰ ਪਏ ਉਹਦੀ 84 ਕੱਟੀ ਜਾਂਦੀ ਹੈ, ਉਹ ਜੀਵਨ ਮੁਕਤ ਹੋ ਜਾਂਦਾ ਹੈ।
ਹੂੰ
ਫਿਰ ਉਹ ਕਹਿੰਦੇ ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ।
ਰੱਖੋ ਸ਼ਰਨਾਈ।
ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਕਹਿੰਦੇ ਨੇ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੁਹਾਡਾ ਕੋਈ ਨਾਮ ਹੀ ਲੈ ਲਏ ਤਾਂ ਉਹ ਦੁਬਾਰਾ ਗਰਭ ਜੂਨੀ ਵਿੱਚ ਨਹੀਂ ਆ ਸਕਦਾ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨੈ।
ਹੂੰ ਗਰਭ ਨਾ ਆਏ।
ਐਸੇ ਸਤਿਗੁਰੂ ਦੀ ਆਪਾਂ ਗੱਲ ਕਰ ਰਹੇ ਹਾਂ ਤੇ ਉਹ ਸਤਿਗੁਰੂ ਮਹਾਰਾਜ ਨੇ ਇਹਨਾਂ ਭੱਟਾਂ ਦੀ ਅੰਦਰ ਦੀ ਭਾਵਨਾ ਵੇਖ ਕੇ ਉਹਨਾਂ ਨੂੰ ਵੀ ਥਾਂ ਦੇ ਦਿੱਤੀ।
ਹੂੰ
ਔਰ ਗੁਰੂ ਦਾ ਸੁਭਾਅ ਇਹੋ ਜਿਹਾ ਹੈ ਕਿ ਗੁਰੂ ਘਰ ਦੇ ਕੀਰਤਨੀਏ ਜਿਹੜੇ ਮਾਇਆ ਕਰਕੇ ਆਪਦੇ ਗੁਣ ਕਰਕੇ ਹੰਕਾਰੀ ਬਣ ਗਏ, ਤੇ ਸਤਿਗੁਰੂ ਨੇ ਕਹਿ ਦਿੱਤਾ ਸੀ ਵੀ ਇਹਨਾਂ ਨੂੰ ਗੁਰੂ ਘਰ ਵਿੱਚ ਕੋਈ ਥਾਂ ਨਹੀਂ, ਇਹ ਪਿੱਟੇ ਜਾਣਗੇ।
ਹੂੰ ਹੂੰ
ਪ੍ਰੀਖਿਆ ਸੀ ਉਹਨਾਂ ਦੀ। ਸਮਾਂ ਲੰਘਿਆ, ਸਮਾਂ ਦਾ ਦੌਰ ਲੰਘਣ ਤੋਂ ਬਾਅਦ ਵਾਕਈ ਉਹ ਭ੍ਰਿਸ਼ਟੇ ਗਏ, ਕੁਸ਼ਟ ਦਾ ਰੋਗ ਉਹਨਾਂ ਨੂੰ ਹੋ ਗਿਆ, ਕੋਹੜ ਦਾ ਰੋਗ ਜਿਹਨੂੰ ਕਹਿੰਦੇ ਆ, ਕੋਈ ਲਾਗੇ ਨਹੀਂ ਸੀ ਲੱਗਦਾ। ਭਾਈ ਸੱਤਾ ਤੇ ਬਲਵੰਡ ਜੀ।
ਭਾਈ ਸੱਤਾ ਤੇ ਬਲਵੰਡ ਜੀ, ਮੈਂ ਇਹ ਕਹਿਣ ਲੱਗਾ ਕਿ ਨਾਮ ਲੈਣਾ ਜ਼ਰੂਰੀ ਹੈ ਉਹਨਾਂ ਦਾ।
ਜੀ ਬਿਲਕੁਲ।
ਹਾਂਜੀ।
ਹੁਣ ਇਹ ਭਾਈ ਸੱਤਾ ਤੇ ਬਲਵੰਡ ਦੀ ਸਾਨੂੰ ਥਿਊਰੀ ਕੀ ਦੱਸਦੀ ਹੈ ਵੀ ਮਹਾਰਾਜ ਆਪ ਹੀ ਸਾਨੂੰ ਬਖਸ਼ਿਸ਼ ਦਿੰਦਾ ਹੈ।
ਹੂੰ
ਕਿਸੇ ਨੂੰ ਉੱਚੀ ਪਦਵੀ ਮਿਲ ਜਾਣੀ, ਕਿਸੇ ਨੂੰ ਰੁਤਬਾ ਮਿਲ ਜਾਣਾ, ਸ਼ੋਹਰਤ ਮਿਲ ਜਾਣੀ, ਇਹ ਬੰਦੇ ਦੇ ਕਰਮ ਨੇ, ਪਰ ਕਰਮ ਪਿੱਛੇ ਉਹਦੀ ਬਖਸ਼ਿਸ਼ ਵੀ ਹੈ।
ਹੂੰ
ਉਹਦੀ ਬਖਸ਼ਿਸ਼ ਤੋਂ ਬਿਨਾਂ, ਉਹਦੀ ਕਿਰਪਾ ਤੋਂ ਬਿਨਾਂ ਕਦੇ ਵੀ ਮਨੁੱਖ ਤਰੱਕੀ ਦੇ ਰਾਹ 'ਤੇ ਨਹੀਂ ਜਾਂਦਾ, ਭਾਵੇਂ ਉਹ ਸਮਾਜਿਕ ਹੋਵੇ, ਭਾਵੇਂ ਉਹ ਧਾਰਮਿਕ ਹੋਵੇ। ਭਾਈ ਸੱਤਾ ਤੇ ਬਲਵੰਡ ਜੀ ਭਾਈ ਮਰਦਾਨਾ ਜੀ ਤੋਂ ਬਾਅਦ ਚੱਲਦੇ ਆਏ ਸਨ। ਗੁਰੂ ਅੰਗਦ ਦੇਵ ਪਾਤਸ਼ਾਹ ਵੇਲੇ ਤੋਂ ਹੀ ਇਹ ਕੀਰਤਨ ਕਰਦੇ ਰਹੇ ਨੇ। ਗੁਰੂ ਅਰਜਨ ਦੇਵ ਪਾਤਸ਼ਾਹ ਤੱਕ ਜਦੋਂ ਗੁਰੂ ਅਰਜਨ ਦੇਵ ਜੀ ਨੇ ਇਹਨਾਂ ਨੂੰ ਥਾਂ ਦਿੱਤੀ, ਇਹ ਕੀਰਤਨ ਕਰਿਆ ਕਰਦੇ।
ਹੂੰ
ਇਹਨਾਂ ਦੇ ਘਰ ਵਿੱਚ ਜੋ ਦੱਸਿਆ ਜਾਂਦਾ ਹੈ ਵੀ ਧੀ ਦਾ ਵਿਆਹ ਸੀ, ਪੈਸੇ ਦੀ ਮੁੱਖ ਲੋੜ ਬਣੀ, ਇਹਨਾਂ ਨੇ ਬੇਨਤੀ ਕੀਤੀ, ਮਹਾਰਾਜ ਜੀ ਨੇ ਇਹਨਾਂ ਦੀ ਪ੍ਰੀਖਿਆ ਪਰਖਣੀ ਚਾਹੀ ਔਰ ਸਤਿਗੁਰੂ ਨੇ ਜੋ ਸੀ ਦੇ ਦਿੱਤਾ।
ਹੂੰ
ਆਖਿਆ ਵੀ ਅਜੇ ਗੁਰੂ ਘਰ ਦੇ ਲੰਗਰ ਮਸਤਾਨੇ ਨੇ, ਤਾਂ ਸਮਾਂ ਬਣੇਗਾ ਤੇ ਤੁਸੀਂ ਇੰਨੇ 'ਚ ਗੁਜ਼ਾਰਾ ਕਰੋ।
ਹੂੰ ਹੂੰ
ਗੁਰੂ ਤਾਂ ਪਰਖਦਾ ਹੈ।
ਹੂੰ।
ਇਹਨਾਂ ਨੇ ਇੰਨੀ ਕੁ ਗੱਲ ਸੁਣਦਿਆਂ ਸਾਰ ਇਤਿਹਾਸਕਾਰ ਕਹਿੰਦੇ ਨੇ ਵੀ ਮਨ ਵਿੱਚ ਹੰਕਾਰ ਪੈਦਾ ਕਰਕੇ ਇਹ ਗੱਲ ਕਹਿ ਦਿੱਤੀ ਵੀ ਸਾਡੇ ਕਰਕੇ ਗੁਰੂ ਘਰ ਸੰਗਤ ਆਉਂਦੀ ਹੈ, ਸਾਡੇ ਕਰਕੇ ਗੁਰੂ ਘਰ ਪੈਸਾ ਚੜ੍ਹਦਾ ਹੈ।
ਅੱਛਾ।
ਤੇ ਐਸਾ ਹੰਕਾਰ ਜਦੋਂ, ਜਿਹਨੂੰ ਬਾਣੀ ਕਹਿੰਦੀ ਜਿਸ ਨੂੰ ਆਪ ਖੁਆਏ ਕਰਤਾ ਖੁਸ ਲਏ ਚੰਗਿਆਈ।
ਹੂੰ ਹੂੰ
ਗੁਰੂ ਬਖਸ਼ਿਸ਼ ਦਿੰਦਾ, ਜਦੋਂ ਪਚੇ ਨਾ, ਉਹਨੂੰ ਹਜਮ ਨਾ ਕੀਤਾ ਜਾਵੇ, ਫਿਰ ਗੁਰੂ ਵਡਿਆਈ ਬਖਸ਼ਿਸ਼ ਲੈਣੀ ਵੀ ਜਾਣਦਾ।
ਹੂੰ ਹੂੰ
ਸਮਾਂ ਐਸਾ ਦੌਰ ਬਣਿਆ। ਸੋ ਖੈਰ ਫਿਰ ਭਾਈ ਲੱਦਾ ਪਰਉਪਕਾਰੀ ਆਏ, ਜਿਨ੍ਹਾਂ ਆਪਦਾ ਮੂੰਹ ਕਾਲਾ ਕਰ ਲਿਆ ਵੀ ਨਹੀਂ ਇਹ ਗੁਰੂ ਘਰ ਦੇ ਰਾਗੀ ਨੇ, ਇਹਨਾਂ ਨੂੰ ਗੁਰੂ ਅੱਗੇ ਬਖਸ਼ਾਉਣਾ ਚਾਹੀਦਾ।
ਹੂੰ
ਉਹ ਆਪਣਾ ਮੂੰਹ ਕਾਲਾ ਕਰਕੇ ਖੋਤੇ 'ਤੇ ਬਹਿ ਕੇ ਆ ਗਏ ਵੀ ਸਤਿਗੁਰੂ ਨਹੀਂ, ਇਹ ਤੁਹਾਡੇ ਕੀਰਤਨੀਏ ਨੇ, ਇਹਨਾਂ ਨੂੰ ਸੁਮੱਤ ਦਿਓ। ਇੱਥੇ ਇਹ ਸਿਧਾਂਤ ਹੈ ਗੁਰਬਾਣੀ ਦਾ, ਗੁਰੂ ਆਸ਼ੇ ਦਾ, ਕਿ ਗੁਰੂ ਐਸੀ ਬਖਸ਼ਿਸ਼ ਕਰਦਾ ਵੀ ਬੰਦੇ ਦੇ ਔਗਣ ਵੀ ਨਹੀਂ ਚਿਤਾਰਦਾ ਜਦੋਂ ਆਪਣੀ ਬਖਸ਼ਿਸ਼ ਦੇ ਵਿੱਚ ਆ ਜਾਏ।
ਅ ਹੂੰ
ਤਾਂ ਸਤਿਗੁਰੂ ਮਹਾਰਾਜ ਨੇ ਆਪਦਾ ਸੁਭਾਅ ਰੱਖਿਆ ਕਿ ਆਪਣਾ ਬਿਰਦ ਰੱਖਿਆ ਤੇ ਆਪਦੇ ਬਿਰਦ ਦੇ ਸੁਭਾਅ ਦੇ ਨਾਲ ਹੀ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਆ ਇਹਨਾਂ ਨੂੰ, ਇਹਨਾਂ ਨੂੰ ਔਗਣਾਂ ਨੂੰ ਨਾ ਚਿਤਾਰਦਿਆਂ ਆਪਣੇ ਗਲ ਨਾਲ ਲਾਇਆ ਤੇ ਗਲ ਨਾਲ ਲਾ ਕੇ ਇਹਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਵੀ ਠੀਕ ਹੈ, ਜਿਸ ਮੂੰਹ ਨਾਲ, ਜਿਸ ਰਸਨਾ ਨਾਲ ਤੁਸੀਂ ਗੁਰੂ ਘਰ ਦੀ ਨਿੰਦਿਆ ਕਰਕੇ ਗਏ ਸੀ, ਉਸੇ ਰਸਨਾ ਨਾਲ ਤੁਸੀਂ ਗੁਰੂ ਘਰ ਦੀ ਉਸਤਤ ਕਰਦੇ ਹੋ ਤੇ ਤੁਸੀਂ ਬਖਸ਼ੇ ਜਾਓ।
ਹੂੰ
ਹੁਣ ਵੇਖੋ, ਇਹੋ ਜਿਹੇ ਸਤਿਗੁਰੂ ਜੀ ਦਿਆਲਤਾ ਦੇ ਘਰ ਵਿੱਚ ਆਏ ਵੀ ਉਹੀ ਜਿਹੜੇ ਸੱਤਾ ਤੇ ਬਲਵੰਡ ਨਿੰਦਿਆ ਕਰ ਰਹੇ ਸਨ, ਉਹਨਾਂ ਨੇ ਰਾਮਕਲੀ ਰਾਗ ਦੇ ਵਿੱਚ ਐਸੀ ਬਾਣੀ ਉਚਾਰਨ ਕੀਤੀ ਪ੍ਰੇਮਮਈ, ਗੁਰੂ ਨਾਨਕ ਪਾਤਸ਼ਾਹ ਤੋਂ ਸ਼ੁਰੂ ਹੋਏ ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਤੱਕ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਇਹ ਸ਼ਬਦ ਉਚਾਰਨ ਕਰਕੇ ਉਹਨਾਂ ਨੇ ਐਸੀ ਸਤਿਗੁਰੂ ਜੀ ਦੀ ਬਖਸ਼ਿਸ਼ ਲਈ ਕਿ ਗੁਰੂ ਮਹਾਰਾਜ ਨੇ ਉਹਨਾਂ ਦੀ ਬਾਣੀ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰ ਦਿੱਤੀ।
ਹੂੰ ਹੂੰ। ਸਵਾਰਿਆ, ਹਾਂਜੀ। ਦਰਜ ਕਰ ਲਈ, ਹਾਂਜੀ।
ਹਾਂਜੀ, ਇੱਥੇ ਜਿੱਥੇ ਇਹਨਾਂ ਦੋ ਗੁਰਸਿੱਖਾਂ ਦੀ ਬਾਣੀ ਦਰਜ ਹੈ, ਉੱਥੇ ਬਾਬਾ ਸੁੰਦਰ ਜੀ ਦੀ ਬਾਣੀ ਵੀ ਦਰਜ ਹੈ।
ਹੂੰ
ਅੱਗੇ ਜਦੋਂ ਗੱਲ ਕਰਦੇ ਹਾਂ ਭਾਈ ਮਰਦਾਨਾ ਜੀ ਦੀ, ਤਾਂ ਮਰਦਾਨਾ ਜੀ ਦੇ ਪ੍ਰਥਾਏ ਵੀ ਸ਼ਬਦ ਸਾਨੂੰ ਬਾਣੀ ਵਿੱਚ ਲਿਖੇ ਮਿਲਦੇ ਨੇ। ਆਮ ਜਿਹੜਾ ਜਗਿਆਸੂ ਆ, ਉਹ ਇਹ ਗੱਲ ਜਾਣਨ ਪ੍ਰਤੀ ਬੜਾ ਉਤਸੁਕ ਰਹਿੰਦਾ ਹੈ ਵੀ ਇਹ ਭਾਈ ਮਰਦਾਨਾ ਜੀ ਦੇ ਸ਼ਬਦ ਨੇ ਜਾਂ ਗੁਰੂ ਨਾਨਕ ਪਾਤਸ਼ਾਹ ਦੇ ਸ਼ਬਦ ਨੇ।
ਹੂੰ
ਦੇਖੋ, ਗੁਰੂ ਗ੍ਰੰਥ ਸਾਹਿਬ ਬਾਣੀ ਦੀ ਇੱਕ ਵਿਸ਼ਾਲਤਾ ਹੈ। ਮਹਾਰਾਜ ਨੇ ਕੋਈ ਫਰਕ ਭੇਦ ਨਹੀਂ ਰੱਖਿਆ। ਸਤਿਗੁਰੂ ਨੇ ਸੁਤੰਤਰ ਰੂਪ ਵਿੱਚ ਇੱਕ ਕਾਵਿ ਕਲਾ ਲਿਖਣ ਲਈ ਕਵੀ ਦੇ ਕੀ ਗੁਣ ਹੋਣੇ ਚਾਹੀਦੇ ਨੇ, ਉਹਦੇ ਪੱਖੋਂ ਵੀ ਸੰਪੂਰਨ ਨੇ।
ਜੀ,
ਪਰ ਸਤਿਗੁਰੂ ਨੇ ਕਿਸੇ ਵਿਧਾਨ ਦੇ ਅਧੀਨ ਬਾਣੀ ਨੂੰ ਨਹੀਂ ਰੱਖਿਆ, ਬਾਣੀ ਨੂੰ ਸੁਤੰਤਰ ਰੱਖਿਆ। ਪੱਖ ਸਾਰੇ ਵਰਤੇ ਨੇ, ਰਾਗ ਕਲਾ ਵੀ ਸੰਪੂਰਨ ਵਰਤੀ ਹੈ।
ਹੂੰ
ਸਤਿਗੁਰੂ ਮਹਾਰਾਜ ਜੀ ਨੇ ਵਿਆਕਰਣ ਦਾ ਵੀ ਪ੍ਰਯੋਗ ਕੀਤਾ, ਪਰ ਕਿਸੇ ਵੀ ਪੱਖ ਨੂੰ ਸਤਿਗੁਰੂ ਜੀ ਨੇ ਵਿਧਾਨ ਨੂੰ ਬਾਣੀ ਉੱਤੇ ਹਾਵੀ ਨਹੀਂ ਹੋਣ ਦਿੱਤਾ, ਬਾਣੀ ਨੂੰ ਸੁਤੰਤਰ ਰੱਖਿਆ। ਜੇ ਮਹਾਰਾਜ ਸ਼ੰਤ ਦੀ ਗੱਲ ਕਰਦੇ ਨੇ, ਸ਼ੰਤ ਤੋਂ ਭਾਵ 6 ਪਦੇ, ਪਰ ਸਤਿਗੁਰੂ ਮਹਾਰਾਜ ਜੇ ਗੱਲ ਸਿਧਾਂਤ ਦੀ ਗੱਲ ਜਿਹੜੀ ਕਰ ਰਹੇ ਨੇ, ਉਹ ਜੇ 4 ਪਦਿਆਂ 'ਚ ਮੁੱਕੀ ਆ, 4 ਤੁਕਿਆਂ 'ਚ ਮੁੱਕੀ ਆ, ਤੇ ਉਹ 4 'ਚ ਹੀ ਸੰਪੂਰਨ ਕਰਦੇ।
ਹੂੰ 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 ਹੂੰ
ਉੱਤੇ ਇਹ ਨਹੀਂ ਵੇਖਿਆ ਵੀ ਸ਼ੰਤ ਲਿਖਿਆ ਤੇ ਇਹਨੂੰ 6 'ਚ ਹੀ ਪੂਰਾ ਕਰਾਂ। ਜੇ ਅਸ਼ਟਪਦੀ ਆ ਤੇ 8 ਪਦਿਆਂ ਦੀ ਗੱਲ ਕਰ ਰਹੇ ਨੇ, ਤੇ ਉੱਥੇ ਇਹ ਨਹੀਂ ਸਤਿਗੁਰੂ ਜੀ ਨੇ ਵੇਖਿਆ ਵੀ ਇਹਨੂੰ 8 'ਚ ਹੀ ਪੂਰਾ ਕਰਨਾ, ਉਹ ਕਿਤੇ 9 'ਚ ਵੀ ਪੂਰੀ ਹੋ ਰਹੀ ਹੈ।
ਹੂੰ ਹੂੰ ਹੂੰ
ਸੋ ਇਸ ਪ੍ਰਕਾਰ ਸਤਿਗੁਰੂ ਜੀ ਨੇ ਪੈਮਾਨੇ ਵਰਤੇ ਤਾਂ ਨੇ, ਪਰ ਇਹਦੇ ਅਧੀਨ ਨਹੀਂ। ਇਸੇ ਤਰ੍ਹਾਂ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਭਾਈ ਮਰਦਾਨਾ ਜੀ ਦੀ ਗੱਲ ਚੱਲਦੀ ਹੈ, ਤਾਂ ਉੱਥੇ ਮਰਦਾਨਾ ਪਹਿਲਾ ਲਿਖਿਆ ਮਿਲਦਾ ਹੈ, ਸ਼ਲੋਕ ਮਰਦਾਨਾ ਪਹਿਲਾ।
ਹੂੰ ਠੀਕ ਹੈ।
ਹੁਣ ਭਾਈ ਮਰਦਾਨਾ ਜੀ ਦੇ ਸ਼ਬਦ ਬਾਬਤ ਇਹ ਗੱਲ ਚੱਲਦੀ ਹੈ ਵੀ ਇਹ ਜਿਹੜਾ ਪਹਿਲਾ ਔਰ ਮਰਦਾਨਾ, ਇਹਦੇ ਵਿੱਚ ਕੀ ਫਰਕ ਹੈ।
ਹੂੰ
ਵਿਦਵਾਨ ਮੰਨਦੇ ਨੇ ਵੀ ਇਹ ਸ਼ਬਦ ਜਿਹੜਾ ਹੈ ਇਹ ਗੁਰੂ ਨਾਨਕ ਪਾਤਸ਼ਾਹ ਦਾ ਹੀ ਹੈ।
ਹੂੰ
ਮਹੱਲਾ ਸ਼ਬਦ ਜਿਹੜਾ ਨਾ ਉਹਦੇ ਵਿੱਚ ਲੁਪਤ ਹੋਇਆ।
ਹੂੰ
ਤੁਸੀਂ ਦੇਵਗੰਧਾਰੀ ਰਾਗ ਪੜ੍ਹੋਗੇ ਨਾ, ਗੌੜੀ ਰਾਗ ਪੜ੍ਹੋਗੇ ਨਾ, ਤਾਂ ਇਹਨਾਂ ਵਿੱਚ ਵੀ ਤੁਹਾਨੂੰ ਅੱਜ ਦੇ ਜਿਹੜਾ ਸਰੂਪ ਸਾਨੂੰ ਅੱਜ ਲਿਖਿਆ ਮਿਲਦਾ ਹੈ 1430 ਅੰਗ ਵਾਲਾ ਪ੍ਰਿੰਟ ਪ੍ਰੈਸ ਦੇ ਵਿੱਚ, ਉਹਦੇ ਵਿੱਚ ਤੁਹਾਨੂੰ ਮਹੱਲਾ ਸ਼ਬਦ ਲੁਪਤ ਹੋਏਗਾ।
ਅੱਛਾ ਜੀ।
ਇਹਦਾ ਕਾਰਨ ਕੀ ਹੈ ਵੀ ਸਾਡੇ ਜਦੋਂ ਪਦਛੇਦ ਦੀ ਗੱਲ ਅੱਗੇ ਆਪਾਂ ਕਰਾਂਗੇ, ਉਸ ਕਾਲ ਦੇ ਵਿੱਚ ਜਦੋਂ ਪੁਰਾਤਨ ਹੱਥ ਲਿਖਤਾਂ ਵਿੱਚ ਤਾਂ ਮਹੱਲਾ ਸ਼ਬਦ ਅੰਕਿਤ ਹੀ ਹੈ, ਪਰ ਸਾਡੇ ਹੀ ਕੁਝ ਅਣਗਹਿਲੀ ਕਾਰਨ ਕਰਕੇ, ਨਾ ਧਿਆਨ ਦੇਣ ਕਰਕੇ ਇਹ ਚੀਜ਼ਾਂ ਜਿਹੜੀਆਂ ਸਾਡੇ ਤੋਂ ਵਿਸਰ ਗਈਆਂ।
ਹੂੰ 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 ਹੂੰ
ਸੋ ਇਸ ਤਰ੍ਹਾਂ ਹੀ ਮਹੱਲਾ ਜਿਹੜਾ ਹੈ ਉਹ ਗੁਰੂ ਜੋਤ ਦਾ ਲਖਾਇਕ ਹੈ, ਔਰ ਉੱਥੇ ਮਰਦਾਨਾ ਹੈਡਿੰਗ ਦੇ ਵਿੱਚ ਲਿਖਿਆ।
ਹੂੰ
ਜੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਸ਼ਬਦ ਭਾਈ ਮਰਦਾਨਾ ਜੀ ਦਾ ਹੀ ਲਿਖਣਾ ਹੁੰਦਾ ਤਾਂ ਉੱਥੇ ਅਖੀਰ ਤੇ ਫਿਰ ਨਾਨਕ ਸ਼ਬਦ ਨਹੀਂ ਸੀ ਲਾਉਣੀ।
ਨਹੀਂ
ਜਿਵੇਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਵਿਧਾਨ ਇਹ ਰੱਖਿਆ ਵੀ ਜਿੱਥੇ ਜਿੱਥੇ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ, ਇੱਕ ਤਾਂ ਆਰੰਭ 'ਚ ਮਹੱਲਾ ਨਾਲ ਅੰਕ ਦਰਜ ਕੀਤਾ, ਪਹਿਲੇ, ਦੂਜਾ, ਤੀਜਾ ਜਿਹੜੇ ਪਾਤਸ਼ਾਹ ਦੀ ਬਾਣੀ।
ਹੂੰ
ਦੂਸਰਾ ਹਰੇਕ ਸ਼ਬਦ ਦੇ ਅਖੀਰ ਦੀ ਸਮਾਪਤੀ ਤੇ ਨਾਨਕ ਸ਼ਬਦ ਦੀ ਵਰਤੋਂ ਕੀਤੀ, ਨਾਨਕ ਸ਼ਬਦ ਮੋਹਰ ਲਾਈ ਹੈ, ਜਿੱਥੋਂ ਇਹ ਸਪਸ਼ਟ ਹੈ ਵੀ ਇਹ ਗੁਰੂ ਸਾਹਿਬ ਦੀ ਬਾਣੀ ਦਰਜ ਹੈ।
ਠੀਕ ਹੈ। ਹੂੰ
ਜਦੋਂ ਭੱਟਾਂ ਦੀ ਗੱਲ ਕਰਾਂਗੇ, ਹਰੇਕ ਭੱਟਾਂ ਦੇ ਸਵਈਆਂ ਦੇ ਅਖੀਰ ਤੇ ਉਸ ਭੱਟ ਦਾ ਨਾਮ ਦਰਜ ਹੈ।
ਹੂੰ
ਜੇ ਭਗਤਾਂ ਦੀ ਗੱਲ ਕਰਾਂਗੇ, ਹਰੇਕ ਭਗਤ ਦੇ ਬਾਣੀ ਦੇ ਸ਼ਬਦ ਦੀ ਸਮਾਪਤੀ ਤੇ ਉਸ ਭਗਤ ਦਾ ਨਾਮ ਨਾਮ ਦਰਜ।
ਭਗਤ ਸਾਹਿਬਾਨ ਦਾ
ਤੇ ਜੇ ਆਪਾਂ ਗੁਰਸਿੱਖਾਂ ਦੀ ਗੱਲ ਕਰਦੇ ਹਾਂ ਤਾਂ ਭਾਈ ਸੱਤਾ ਤੇ ਬਲਵੰਡ ਜੀ ਦੀ ਵਾਰ ਦੇ ਵਿੱਚ ਆਰੰਭ 'ਚ ਹੀ ਹੈਡਿੰਗ 'ਚ ਹੀ ਲਿਖ ਦਿੰਦੇ ਆ ਵੀ ਵਾਰ ਜਿਹੜੀ ਹੈ ਉਹ ਸੱਤਾ ਤੇ ਰਾਏ ਬਲਵੰਡ ਵੱਲੋਂ ਲਿਖੀ ਗਈ ਹੈ। ਸੱਤਾ ਡੂਮ ਆਖੀ, ਰਾਏ ਬਲਵੰਡ ਤਥਾ ਸੱਤਾ ਡੂਮ ਆਖੀ, ਉਹ ਦਰਜ ਕਰ ਜਾਂਦੇ ਨੇ। ਫਿਰ ਅੱਗੇ ਬਾਬਾ ਸੁੰਦਰ ਜੀ ਦੀ ਰਾਮਕਲੀ ਸੱਦ ਬਾਣੀ ਆਉਂਦੀ ਹੈ, ਮੰਦੇ ਦੇ ਮ੍ਰਿਤਕ ਪ੍ਰਾਣੀ ਦੇ ਚਲਾਣੇ ਮਗਰੋਂ ਕੀ ਉਪਦੇਸ਼ ਹੁੰਦਾ ਹੈ, ਤਾਂ ਉਹ ਉੱਥੇ ਵੀ ਬਾਬਾ ਸੁੰਦਰ ਜੀ ਦਾ ਨਾਮ ਅੰਕਿਤ ਆ ਜਾਂਦਾ ਹੈ।
ਠੀਕ ਹੈ।
ਤੇ ਇੱਥੋਂ ਫਿਰ ਇਹ ਗੱਲ ਸਪਸ਼ਟ ਹੈ ਵੀ ਉਹ ਸ਼ਬਦ ਜਿਹੜਾ ਭਾਈ ਮਰਦਾਨਾ ਜੀ ਦਾ, ਜੇ ਉਹ ਭਾਈ ਮਰਦਾਨਾ ਜੀ ਦਾ ਹੁੰਦਾ ਤਾਂ ਉੱਥੇ ਮਰਦਾਨਾ ਛਾਪ ਮੋਹਰ ਲਾਉਣੀ ਸੀ। ਇਹ ਵਿਦਵਾਨਾਂ ਦੀ ਰਾਏ ਹੈ। ਪਰ ਜਦੋਂ ਅਸੀਂ ਸ਼ਰਧਾਵਾਨ ਸੰਪਰਦਾਇਕ ਗਿਆਨੀਆਂ ਦੀ ਗੱਲ ਕਰਦੇ ਹਾਂ, ਸੰਪਰਦਾਵਾਂ ਦੇ ਵਿੱਚ ਟਕਸਾਲੀ ਸਿੰਘਾਂ ਦੀ ਗੱਲ ਕਰਦੇ ਹਾਂ, ਨਿਹੰਗ ਸਿੰਘਾਂ ਦੀ ਗੱਲ ਕਰਦੇ ਹਾਂ, ਤਾਂ ਉਹ ਇਹ ਮੰਨਦੇ ਨੇ ਵੀ ਇਹ ਸ਼ਬਦ ਭਾਈ ਮਰਦਾਨਾ ਜੀ ਦਾ ਹੀ ਹੈ। ਇਸ ਪ੍ਰਤੀ ਵਿਦਵਾਨਾਂ ਦੇ ਬਹੁਤ ਵੱਖ-ਵੱਖ ਰਾਏ ਨੇ, ਪਰ ਆਪਾਂ ਜਦੋਂ ਗੁਰੂ ਸਾਹਿਬ ਨੂੰ ਸ਼ਰਧਾਵਾਨ ਹੋ ਕੇ ਸਮਰਪਿਤ ਕਰਦੇ ਹਾਂ ਤਾਂ ਇਹ ਸਾਰੀ ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ ਹੈ, ਇਹ ਸਾਰੇ ਮਹਾਂਪੁਰਖ ਇੱਕ ਰੂਪ ਨੇ, ਇੱਕ ਜੋਤ ਨੇ। ਸੋ ਇਸ ਤਰ੍ਹਾਂ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜਿੱਥੇ ਆਪਣੇ ਸਮੇਤ 5 ਗੁਰੂ ਸਾਹਿਬਾਨ ਦੀ ਬਾਣੀ, 11 ਭੱਟਾਂ ਦੀ ਬਾਣੀ, 15 ਭਗਤ ਸਾਹਿਬਾਨ ਦੀ ਬਾਣੀ ਔਰ 3 ਗੁਰਸਿੱਖਾਂ ਦੀ ਬਾਣੀ ਤੇ ਚੌਥੇ ਦੇ ਪਰਥਾਏ ਭਾਈ ਮਰਦਾਨਾ ਜੀ ਦੇ ਪਰਥਾਏ ਬਾਣੀ ਦਰਜ ਕਰਕੇ ਸਤਿਗੁਰੂ ਜੀ ਨੇ 30 ਰਾਗਾਂ ਵਿੱਚ ਰਾਗਮਾਲਾ ਸਮੇਤ ਮੁੰਦਾਵਣੀ ਲਿਖ ਕੇ ਸਤਿਗੁਰੂ ਜੀ ਨੇ 18/10/20 ਤੱਕ ਇਹ ਕਾਰਜ ਫਿਰ ਜਿਹੜਾ ਉਹ ਸੰਪੂਰਨ ਕੀਤਾ। ਤਕਰੀਬਨ 4 ਸਾਲਾਂ ਵਿੱਚ 1604 ਈਸਵੀ ਦੇ ਵਿੱਚ ਇਹ ਸੰਪੂਰਨ ਹੋਇਆ। 1601 ਵਿੱਚ ਇਹ ਕਾਰਜ ਆਰੰਭ ਹੁੰਦਾ ਹੈ, 1604 ਵਿੱਚ ਇਹ ਗ੍ਰੰਥ ਸੰਪੂਰਨ ਹੁੰਦਾ ਹੈ। ਤੇ ਮਹਾਰਾਜ ਫਿਰ ਸੰਪੂਰਨ ਕਰਾਉਣ ਤੋਂ ਬਾਅਦ ਇਸ ਸਰੂਪ ਦੀ ਜਿਹੜੀ ਜਿਲਦ ਹੈ ਉਹ ਫਿਰ ਭਾਈ ਬੰਨੋ ਜੀ ਦੀ ਸੇਵਾ ਲਾਉਂਦੇ ਨੇ।